ਲੈ ਮਿੱਤਰੋ, ਝੰਡੂਕੇ vs ਢੀਂਗਸਰਾ, ਇਹਨਾਂ ਦੀਆਂ ਪਲਾਂਟੀਆਂ ਲੱਗਣ ਲੱਗੀਆਂ ਨੇ। ਇੱਕ ਇੱਕ ਗੋਲ ਬਰਾਬਰ ਸੀਗਾ ਤੇ ਦੇਖਦੇ ਆਂ ਪਲਾਂਟੀਆਂ ਤੇ ਕੀ ਬਣਦਾ ਗਾ ਹੁਣ। ਲਓ ਜੀ, ਪਹਿਲੀ ਪਲਾਂਟੀ ਲੱਗਣ ਲੱਗੀ ਹੈਗੀ। ਢੀਂਗਸਰੇ ਟੀਮ ਦਾ ਪਲੇਅਰ ਲਾਉਣ ਲੱਗਿਆ ਗਾ।
ਕਿਆ ਬਾਤ ਆ!
ਪਹਿਲੀ ਪਲਾਂਟੀ ਲੰਘ ਗਈ ਬਾਈ।
ਬਈ ਬਹਿ ਜਾਓ, ਬਹਿ ਜਾਓ, ਕੋਈ
ਹੁਣ ਝੰਡੂਕੇ ਟੀਮ ਦੀ ਪਲਾਂਟੀ ਹੈ ਪਹਿਲੀ। ਦੇਖਦੇ ਆਂ ਕੀ ਬਣ ਕੇ ਦਿਖਾਉਂਦਾ। ਕਹਿੰਦੇ ਸਚਿਨ ਕਹਿੰਦੇ ਰੋਕ ਨਹੀਂ ਸਕਿਆ, ਹੁਣ ਲਾਊਗਾ। ਲੈ ਵੀ ਚੋਬਰ ਕਹਿੰਦੇ ਦੂਰੋਂ ਭੱਜ ਕੇ ਆਊ, ਖਾਸੀ ਦੂਰੋਂ, ਖਾਸੀ ਦੂਰੋਂ ਆਊ ਭੱਜ ਕੇ। ਇਹਦਾ ਬਈ ਐਂ ਪੜੱਕੀ ਲਾਉਂਦਾ ਹੁੰਦਾ ਕਹਿੰਦੇ ਲਤਾਲੇ ਵਾਲਾ, ਦੂਰੋਂ ਭੱਜ ਕੇ ਪਲਾਂਟੀ। ਦੇਖਦੇ ਆਂ ਫਿਰ। ਉਧਰ ਸਟਾਪ ਵਾਸਤੇ ਕਹਿੰਦੇ ਡਾਕਟਰ ਆ ਗਿਆ, ਡਾਕਟਰ ਪੁਰਾਣਾ ਪਲੇਅਰ ਆ ਉਹ ਵੀ। ਲੈ ਵੀ ਮਿੱਤਰੋ, ਭੱਜ ਲਿਆ ਮੁੰਡਾ ਕਹਿੰਦੇ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਕੀ ਬਣਦਾ ਕਹਿੰਦੇ, ਕੀ ਬਣਦਾ, ਦੇਖੀ ਜਾਂਦੀ ਆ ਮਿੱਤਰ, ਕੀ ਬਣਦਾ। ਲੰਘਾ ਗਿਆ ਮਿੱਤਰੋ ਕਹਿੰਦੇ। ਪਲਾਂਟੀ ਤਕਨੀਕ ਨਾਲ ਲਾ ਕੇ ਗਿਆ ਚੋਬਰ ਕਹਿੰਦੇ। ਸਚਿਨ ਹੈ ਵੀ ਝੰਡੂਕੇ ਟੀਮ ਵੱਲੋਂ ਖੇਡ ਰਿਹਾ ਹੈਗਾ ਅੱਜ। ਦੂਜੀ ਪਲਾਂਟੀ ਆ ਗਈ ਕਹਿੰਦੇ, ਢੀਂਗਸਰੇ ਟੀਮ ਦਾ 14 ਨੰਬਰ ਪਲੇਅਰ ਲਾਊਗਾ। ਦਰਸ਼ਕਾਂ ਦਾ ਇਕੱਠ, ਇਹ ਝੰਡੂਕਿਆਂ ਦਾ ਮੈਚ ਦੇਖਣ ਵਾਸਤੇ ਇਕੱਠ ਹੁੰਦਾ ਇੰਨਾ। ਲੈ ਮਿੱਤਰੋ, ਦੇਖਦੇ ਆਂ ਰੁਕਦੀ ਹੈ ਕਿ ਲੰਘਦੀ ਹੈ ਪਲਾਂਟੀ। ਇਹ ਲੰਘ ਗਈ ਮਿੱਤਰੋ। ਢੀਂਗਸਰੇ ਦੀਆਂ ਦੋ ਪਲਾਂਟੀਆਂ ਲੰਘ ਗਈਆਂ ਤੇ ਝੰਡੂਕਿਆਂ ਦੀ ਦੂਜੀ ਪਲਾਂਟੀ ਲੱਗੂਗੀ ਹੁਣ।
ਉਹ ਬਾਲ ਨਹੀਂ ਯਾਰ ਵੀਰੇ।
ਪਲਾਂਟੀ ਲਾਉਣ ਵਾਸਤੇ ਚੱਲਿਆ ਗੁਰਜੀਤ ਕਹਿੰਦੇ ਝੰਡੂਕੇ ਵਾਲਾ, 6 ਨੰਬਰ ਕਿੱਟ ਦੇ ਵਿੱਚ। ਦੇਖਦੇ ਆਂ ਕੀ ਕਰਕੇ ਦਿਖਾਉਂਦਾ। ਲੈ ਵੀ ਗੁਰਜੀਤ ਸਿਆਂ ਲੰਘਾ ਗਿਆ ਮਿੱਤਰੋ, ਲੰਘਾ ਗਿਆ ਕਹਿੰਦੇ। ਦੋ ਦੋ ਪਲਾਂਟੀਆਂ ਬਰਾਬਰ ਹੋ ਗਈਆਂ ਤੇ ਤੀਸਰੀ ਪਲਾਂਟੀ ਆ ਗਈ ਢੀਂਗਸਰੇ ਦੀ। ਢੀਂਗਸਰੇ ਦਾ ਕਹਿੰਦੇ 9 ਨੰਬਰ ਆ ਗਿਆ ਮਿੱਤਰੋ। ਲੈ ਵੀ ਕੀਪਰ ਵੀ ਪੂਰਾ ਕਹਿੰਦਾ ਸਚਿਨ ਕਹਿੰਦੇ ਪ੍ਰੈਸ਼ਰ ਪਾਈ ਜਾਂਦਾ, ਪੂਰਾ ਪ੍ਰੈਸ਼ਰ। ਇਹ ਉੱਪਰ ਦੀ ਮਿੱਤਰਾ, ਗਲਤ ਮਾਰ ਗਿਆ ਪਲਾਂਟੀ, ਇਹ ਭਾਰੀ ਪੈ ਸਕਦੀ ਹੈ ਤੁਹਾਡੀ ਟੀਮ ਵਾਸਤੇ। ਦੇਖਦੇ ਆਂ ਕੀ ਬਣਦਾ। ਚਲੋ, ਤੀਜੀ ਪਲਾਂਟੀ ਕਹਿੰਦੇ ਢੀਂਗਸਰੇ ਨੇ ਬਾਹਰ ਮਾਰੀ ਤੇ ਹੁਣ ਤੀਜੀ ਪਲਾਂਟੀ ਝੰਡੂਕਿਆਂ ਦਾ ਪਲੇਅਰ ਦੇਖਦੇ ਆਂ ਕਿਹੜਾ ਲਾਊਗਾ।
ਸਮੇਂ ਦੀਆਂ ਬਾਤਾਂ ਹੋਣਗੀਆਂ ਮੇਰੇ ਵੀਰੋ।
ਪਲਾਂਟੀ ਲਾਉਣ ਕਹਿੰਦੇ ਬੰਬ ਚੱਲਿਆ ਬੰਬ, 11 ਨੰਬਰ ਝੰਡੂਕਿਆਂ ਦਾ ਪਲੇਅਰ। ਤੇ ਦੇਖਦੇ ਹਾਂ ਕੀ ਬਣਦਾ। ਲੰਘਾ ਗਿਆ ਮਿੱਤਰੋ ਕਹਿੰਦੇ।
ਕਿਆ ਬਾਤ ਹੈ, ਸਿਰਾ ਲੱਗਿਆ ਹੋਇਆ ਹੈ।
ਇੱਕ ਪਲੰਟੀ ਉੱਪਰ ਚੱਲੀ ਜਾਂਦੇ ਝੰਡੂਕੇ ਵਾਲੇ,
ਨਹੀਂ ਰੀਸਾਂ ਨੌਜਵਾਨਾਂ ਤੇਰੀਆਂ।
ਤਿੰਨ ਤਿੰਨ ਪਲੰਟੀਆਂ ਲੱਗ ਗਈਆਂ
ਅੱਜ ਮੁੰਡੇ ਕਹਿੰਦੇ ਪੂਰੇ ਸਿਰੇ ਦੀ ਟੀਮ ਬਣ ਕੇ ਝੰਡੂ ਦੀ ਕਹਿੰਦੇ ਸੁਖਚੈਨ ਅਕੈਡਮੀ ਦੀ ਗੱਲ ਚੱਲਦੀ ਹੈ ਔਰ ਚਰਚੇ ਹੁੰਦੇ ਨੇ ਮੇਰੇ ਵੀਰੋ।
ਤੇ ਤਿੰਨ ਤਿੰਨ ਪਲੰਟੀਆਂ ਲੱਗ ਚੁੱਕੀਆਂ ਨੇ। ਇੱਕ ਪਲੰਟੀ ਢੀਂਗਸਰੇ ਦੀ ਸਟਾਪ ਆ ਗਈ ਤੇ ਪਲੰਟੀ ਆ ਗਈ ਹੁਣ ਚੌਥੀ। ਸਚਨ ਕਹਿੰਦੇ ਫੇਰ ਟਰਾਈ ਕਰੂਗਾ ਝੰਡੂਕਿਆਂ ਦੀ ਟੀਮ ਵੱਲੋਂ। ਲੈ ਵੀ ਰੋਕਣ ਦੀ ਪੂਰੀ ਕੋਸ਼ਿਸ਼ ਆ ਚੋਬਰ ਦੀ ਕਹਿੰਦੇ। 12 ਨੰਬਰ ਢੀਂਗਸਰੇ ਦਾ ਤਿਆਰ ਆ ਪਲੇਅਰ ਪਲੰਟੀ ਲਾਉਣ ਨੂੰ। ਬਹੁਤ ਸੋਹਣੀ ਪਲੰਟੀ ਲਾ ਕੇ ਗਿਆ ਬਾਈ, ਲੰਘ ਗਈ ਪਲੰਟੀ ਕਹਿੰਦੇ। ਤੇ ਦਰਸ਼ਕ ਪੂਰਾ ਆਨੰਦ ਲੈ ਰਹੇ ਆ ਬੈਠ ਕੇ ਇੱਧਰ ਦੇ। ਸਤਨਾਮ ਫੌਜੀ ਹੋਰੇ ਵੀ ਕਹਿੰਦੇ ਇੱਧਰ ਲਏ ਹੋਏ ਬੈਠੇ ਹੈਗੇ। ਝੰਡੂਕਿਆਂ ਦਾ ਕਹਿੰਦੇ 4 ਨੰਬਰ ਪਲੇਅਰ ਬੂਟਾ, ਬੂਟਾ ਇਹ ਕਹਿੰਦੇ ਬਾਜੇ ਵਾਲੇ ਵਾਲਾ ਝੰਡੂਕਿਆਂ ਵੱਲੋਂ ਖੇਡ ਰਿਹਾ ਅੱਜ ਆਲੀ ਗਈ ਧਰਤੀ ਤੇ। ਲੈ ਮਿੱਤਰੋ ਦੇਖਦੇ ਹਾਂ ਕੀ ਕਰਕੇ ਦਿਖਾਉਂਦਾ ਬੂਟਾ। ਇਹਨੇ ਬਹੁਤ ਸੋਹਣਾ ਗੋਲ ਕੀਤਾ ਸੀ, ਬਰਾਬਰੀ ਕੀਤੀ ਸੀ ਗੋਲ ਤੇ, ਇੱਕ ਇੱਕ ਗੋਲ ਤੇ ਬਰਾਬਰ ਰਹੀਆਂ ਸੀ ਦੋਨੇ ਟੀਮਾਂ। ਪਲੰਟੀ ਬਹੁਤ ਸੋਹਣੀ ਲਾ ਕੇ ਗਿਆ। ਪੰਜਵੀਂ ਪਲੰਟੀ ਆ ਗਈ ਕਹਿੰਦੇ। ਲੈ ਵੀ ਮਿੱਤਰੋ ਸਟਾਪ ਵਾਸਤੇ ਕਹਿੰਦੇ ਚੇਂਜ ਹੋ ਗਿਆ ਕੀਪਰ, ਗੁਰਜੀਤ ਆਇਆ ਕਹਿੰਦੇ ਝੰਡੂ ਵਾਲਾ ਸਟਾਪ ਵਾਸਤੇ। ਤੇ ਦੇਖਦੇ ਹਾਂ ਰੋਕ ਕੇ ਦਿੰਦਾ ਕਿ ਨਹੀਂ। ਇੱਧਰ ਢੀਂਗਸਰੇ ਦਾ 2 ਨੰਬਰ ਪਲੇਅਰ ਲਾਉਣ ਲਈ ਆਇਆਗਾ ਪਲੰਟੀ। ਪ੍ਰੈਸ਼ਰ ਆਹ ਚੀਜ਼ ਕਹਿੰਦੇ ਕੀਪਰ ਪ੍ਰੈਸ਼ਰ ਵਾਸਤੇ ਹੀ ਕਰਦਾ ਹੁੰਦਾ ਗਾ। ਟੇਕ ਕੇ ਮੱਥਾ ਤੇ ਦੇਖਦੇ ਹਾਂ ਰੋਕੂ ਕਿ ਨਹੀਂ। ਜੇ ਪਲੰਟੀ ਸਟਾਪ ਹੁੰਦੀ ਆ ਤਾਂ ਝੰਡੂਕਿਆਂ ਦੀ ਟੀਮ ਜੇਤੂ ਆ, ਕਿਉਂਕਿ ਦੋ ਪਲੰਟੀਆਂ ਸਟਾਪ ਹੋ ਜਾਣਗੀਆਂ। ਪੰਜਵੀਂ ਪਲੰਟੀ ਆ ਗਈ। ਜੇ ਇਹ ਪਲੰਟੀ ਰੋਕ ਲੰਘਦੀ ਵੀ ਆ ਤੇ ਅਗਲੀ ਪਲੰਟੀ ਆਪਣੇ ਵਾਲੇ ਲੰਘਾਉਂਦੇ ਆ ਤਾਂ ਵੀ ਝੰਡੂਕਿਆਂ ਦੀ ਟੀਮ ਜੇਤੂ ਰਹੂਗੀ। ਲੈ ਮਿੱਤਰੋ ਲੰਘਾ ਗਿਆ ਪਲੰਟੀ ਕਹਿੰਦੇ ਢੀਂਗਸਰੇ ਵਾਲਾ। ਪੰਜਵੀਂ ਪਲੰਟੀ ਆ ਗਈ
ਵਾਕਈ ਲਈ ਵੀ ਸਵਾਦ ਵਾਲਾ ਮੈਚ ਆ ਘਰ ਕਰਦੇ ਖੇਡਾਂ ਨੂੰ ਆਲੀ ਗਈ ਧਰਤੀ ਆ ਕਹਿੰਦੇ ਮਾਨਸੇ ਦੀ ਗੱਲ ਚੱਲਦੀ ਹੈ।
ਝੰਡੂਕਿਆਂ ਦੀ। ਫੱਤੂ ਚੱਲਿਆ ਕਹਿੰਦੇ ਜੇਤੂ ਪਲੰਟੀ ਲਾਉਣ।
ਸਾਡੇ ਬਿੰਦਰ ਸਰਪੰਚ ਦਾ ਸੋਭੇ ਫੌਜੀ ਹੋਣਾ ਦਾ, ਪਿੰਟੂ ਪ੍ਰਧਾਨ ਦਾ, ਬਈ ਕਹਿੰਦੇ ਗੁਰਜੀਤ ਖਾਨ ਦਾ ਧੰਨਵਾਦ ਵਿਸ਼ੇਸ਼ ਤੌਰ ਤੇ।
ਝੰਡੂਕੇ ਵਾਲਾ ਫੱਤੂ 10 ਨੰਬਰ ਜਰਸੀ ਦੇ ਵਿੱਚ ਹਲਕਾ ਹਲਕਾ ਪ੍ਰੈਸ਼ਰ ਮਹਿਸੂਸ ਕਰਦਾ ਹੋਇਆ। ਤੇ ਦੇਖਦੇ ਆ ਮਿੱਤਰੋ, ਇਹ ਲਾਉਂਦਾ ਵੀ ਮਿੱਤਰੋ ਪੁੱਠੇ ਜੇ ਪੈਰ ਨਾਲ ਹੁੰਦਾ, ਇਹ ਨਹੀਂ ਪਤਾ ਮਾਰ ਕਿੱਧਰ ਜਾਵੇ ਤੇ ਆਵੇ ਕਿੱਧਰੋਂ।
ਹੈਪੀ ਮੈਂਬਰ ਸਾਡਾ ਭਰਾ ਹੈ, ਬਹੁਤ ਬਹੁਤ ਧੰਨਵਾਦ ਹੈ। ਔਰ ਦੇਖਾਂਗੇ ਵੀ
ਲੈ ਮਿੱਤਰੋ ਝੰਡੂਕਿਆਂ ਦੀ ਟੀਮ ਕਹਿੰਦੇ ਜਿੱਤ ਚੁੱਕੀ ਆ।
ਕਿਆ ਬਾਤ ਹੈ, ਮਾਰੋ ਤਾੜੀ ਝੰਡੂਕਿਆਂ ਦੇ ਨਾਂ ਤੇ। ਲੈ ਵੀ ਹਰਿਆਣੇ ਵੱਲੋਂ ਧੰਨਵਾਦ ਤੁਹਾਡਾ।
ਝੰਡੂਕਿਆਂ ਦੀ ਟੀਮ ਚੱਲ ਰਹੇ ਮੈਚ ਦੇ ਵਿੱਚ ਪਲਾਂਟੀ ਸ਼ੂਟ ਤੇ ਵਿਨਰ ਰਹੀ ਹੈਗੀ। ਵਧਾਈਆਂ ਤੁਹਾਨੂੰ ਬਾਈ।
ਝੰਡੂਕੇ ਕਹਿੰਦੇ ਪਾਸਾ ਪਲਟ ਕੇ ਚੱਲਦੇ ਮੈਚ ਇਹ ਕਹਾਣੀਆਂ ਦੀਆਂ ਗੱਲਾਂ ਹੁੰਦੀਆਂ ਨੇ ਮੇਰੇ ਵੀਰੋ ਔਰ ਗੱਲ।